Nukkria da sokeen ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਤੁਹਾਨੂੰ ਵਿਖਾਉਂਦੇ ਆ ਕਬੂਤਰਾਂ ਦੀਆਂ ਨਸਲਾਂ ਕਿੰਨੀਆਂ ਹੁੰਦੀਆਂ ਆ ਤੇ ਇਹਨਾਂ ਨੂੰ ਕਿਹੜੀ ਕਿਹੜੀ ਬਿਮਾਰੀ ਲੱਗਦੀ ਆ ਤੇ ਕਿਹੜੇ ਕਿਹੜੇ ਕਬੂਤਰ ਕਿੰਨੇ ਉੱਚੇ ਉੱਡਦੇ ਆ, ਸਾਰੀ ਗੱਲਬਾਤ ਕਰਦੇ ਆ। ਅੱਜ ਆਪਾਂ ਆਏ ਆ ਵੀਰ ਜੋਤੀ, ਪਿੰਡ ਹੇਰ, ਜ਼ਿਲ੍ਹਾ ਅੰਮ੍ਰਿਤਸਰ। ਜੋਤੀ ਵੀਰ ਨਾਲ ਤੁਹਾਨੂੰ ਮਿਲਾਉਂਦੇ ਆ ਜੀ ਅੱਜ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਤੇ ਸਾਰੇ ਵੀਰ ਠੀਕ ਠਾਕ ਹੋ ਵੀਰ ਜੀ? ਆਪਾਂ ਤੁਹਾਨੂੰ ਅੱਜ ਸ਼ੌਂਕ ਕਰਾਉਣ ਜਾਣੇ ਟੈਡੀਆਂ ਕਬੂਤਰਾਂ ਦਾ ਜੀ। ਟੈਡੀ ਵੇਖੋ, ਪਿਓਰ ਨਸਲ ਹੈ ਟੈਡੀ ਆਪਣੇ ਕੋਲ, ਠੀਕ ਹੈ ਜੀ।
ਇਹ ਵੀਰ ਜੀ, ਇਹ ਜਿਹੜੀ ਟੈਡੀ ਕਬੂਤਰ ਹੁੰਦੇ ਆ, ਇਹਨਾਂ ਦੇ ਵਿੱਚ ਜ਼ਿਆਦੀਆਂ ਕਿਹੜੀ ਅੱਖ ਦੇ ਕਬੂਤਰ ਹੁੰਦੇ ਆ? ਸਭ ਤੋਂ ਜ਼ਿਆਦਾ ਕਿਹੜੀ ਅੱਖ ਦੇ ਕਬੂਤਰ ਪਾਏ ਜਾਂਦੇ ਟੈਡੀਆਂ 'ਚ?
ਵੀਰ ਜੀ, ਟੈਡੀ ਵੀਰ ਜੀ ਦੋ ਕਿਸਮ ਦਾ ਹੁੰਦੇ ਵੀਰ ਜੀ। ਇੱਕ ਤੇ ਲਾਲ ਆਵਾਜ਼ ਕਰ ਜਾਂਦੇ, ਲਾਲ ਡੋਰੇ ਦੇ ਟੈਡੀ ਜਿਹੜੇ ਉੱਡਦੇ ਆਵਾਜ਼ ਵਧੀਆ। ਜਿਹੜੇ ਕਰੀਮ ਅੱਖ ਦੇ ਟੈਡੀ ਨੇ, ਉਹ ਵੀਰ ਜੀ ਸਭ ਤੋਂ ਵਧੀਆ ਬੈਸਟ ਹੁੰਦੇ ਟੈਡੀ ਵੀਰ ਜੀ। ਆਪਾਂ ਆਹ ਹੱਥ 'ਚ ਫੜੇ ਟੈਡੀ ਦਿਖਾ ਸਕਦੇ ਵੀਰ ਜੀ, ਸ਼ੌਂਕ ਕਰਾ ਸਕਦੇ ਜੀ।
ਆਹ ਸਾਹਮਣੇ ਕਰਕੇ ਕੈਮਰੇ ਦੇ ਵੀਰਾਂ ਨੂੰ ਦੱਸੋ ਕਿ ਟੈਡੀ ਅੱਖ ਦੀ ਕੀ ਪਹਿਚਾਣ ਆ।
ਵੀਰ ਜੀ, ਟੈਡੀ ਕਬੂਤਰ ਇਹ ਹੈਗੇ ਵੀਰ ਜੀ ਕਿ ਕਰੀਮ ਅੱਖ ਦੇ ਹੈਗੇ ਟੈਡੀ, ਜਿਹੜਾ ਹੱਥ 'ਚ ਫੜਿਆ ਹੈਗਾ। ਇਹਦੀ ਸ਼ਾਮ ਤੱਕ ਪਰਵਾਜ਼ ਹੈਗੀ ਵੀਰ ਜੀ।
ਤੇ ਇਹ ਮੰਨ ਲਓ ਵੀ ਕਿੰਨੀ ਕੁ ਉਚਾਈ ਤੱਕ ਵੀਰੇ ਉੱਡ ਸਕਦਾ ਏ?
ਉਸਤਾਦ ਜੀ, ਇਹ ਹੈਗਾ ਆਪਣਾ ਸ਼ਾਮ ਤੱਕ ਉਡਾ ਰਹੇ ਦੀ, ਬੰਦੀ ਵੱਲ ਰਹਿੰਦੇ ਜ਼ਿਆਦਾ, ਬੰਦੀ ਸਾਹਮਣੇ ਬੰਦੀ ਬਸ
ਮਤਲਬ ਪੂਰੇ ਡੋਬ 'ਚ ਉੱਡਦੇ ਆ ਕਿ ਨੀਵੇਂ ਦਿਖਦੇ ਆ ਇਹ?
ਬੰਦੀ 'ਚ ਰਹਿੰਦੇ। ਹਾਂ, ਡੋਬ 'ਚ ਰਹਿੰਦੇ, ਇਹ ਵਿੱਚ ਡੋਬ 'ਚ ਰਹਿੰਦੇ ਜ਼ਿਆਦਾ।
ਅੱਛਾ, ਇਹ ਜ਼ਿਆਦਾ ਡੋਬ 'ਚ ਹੀ ਰਹਿੰਦੇ ਆ।
ਹਾਂ, ਡੋਬ ਵਾਲੇ ਟੈਡੀ ਆ।
ਠੀਕ ਆ, ਠੀਕ ਆ।
ਹਾਂਜੀ
ਤੇ ਆਪਾਂ ਵੀਰ ਜੀ ਇਹਨਾਂ ਦੇ ਬੱਚੇ ਬੁੱਚੇ ਬਰੀਡਿੰਗ ਬਰੂਡਿੰਗ ਵੀ ਕਰਾਈ ਦੀ ਆ ਜਾਂ ਇਕੱਲੇ ਉਡਾਉਣ ਵਾਸਤੇ ਹੀ ਰੱਖੇ ਆ?
ਵੀਰ ਜੀ ਨੇ ਬਰੀਡਿੰਗ ਕਰਾਈ, ਬਰੀਡਿੰਗ ਵਾਸਤੇ ਥੱਲੇ ਵੱਖਰੇ ਛੱਡੇ ਟੈਡੀ। ਇਹ ਭਾਜੀ ਐਰਕਾਂ ਜਿਹੜਾ ਆਪਣਾ ਉੱਡਿਆ, ਸ਼ਾਮ ਤੱਕ ਉੱਡਿਆ ਪੱਠਾ, ਇਹ ਘਰ ਦੀ ਬਰੀਡ ਹੈਗੀ ਆਪਣੀ।
ਠੀਕ ਆ। ਵੀਰ ਜੀ ਹੁਣੀ ਕਹਿੰਦੇ ਆ ਕਿ ਜਿਹੜੇ ਆਪਾਂ ਇਹਨਾਂ ਦੀ ਬਰੀਡਿੰਗ ਕਰਾਉਂਦੇ ਆ, ਉਹ ਆਪਾਂ ਥੱਲੇ ਘਰੇ ਵਿਹੜੇ ਵਿੱਚ ਖੁੱਡਾ ਬਣਾਇਆ ਤੇ ਉੱਥੇ ਆਪਾਂ ਇਹਨਾਂ ਦੀ ਬਰੀਡਿੰਗ ਕਰਾਈ ਦੀ ਆ। ਤੇ ਆਹ ਛੱਤ ਉੱਪਰ ਜਿੰਨੇ ਵੀ ਕਬੂਤਰ ਆ, ਇਹ ਸਾਰੇ ਤਿਆਰ ਕੀਤੇ ਆ ਉਡਾਉਣ ਵਾਸਤੇ। ਆ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਕੋਈ ਹੋਰ ਨਸਲ ਦਾ ਕਬੂਤਰ।
ਗੋਲਡਨ ਕਬੂਤਰ, ਗੋਲਡਨ ਕਬੂਤਰ ਦਿਖਾ
ਆ ਆ ਜੀ ਵੀਰ ਜੀ ਗੋਲਡਨ ਕਬੂਤਰ ਆ।
ਵੀਰ ਜੀ। ਆਹ ਗੋਲਡ ਕਬੂਤਰ, ਲਾਲ ਡੋਰੇ ਦਾ ਗੋਲਡਨ, ਪਿਓਰ ਲਾਲ ਡੋਰ।
ਆ ਵੇਖੋ ਜੀ, ਹੁਣ ਕਰੋ।
ਇਹ ਵੀਰ ਜੀ ਮੇਰੀ ਘਰ ਦੀ ਬਰੀਡ ਹੈਗੀ, ਇਹਦੀ ਸ਼ਾਮ ਤੱਕ ਪੰਜ ਵਜੇ ਤੱਕ ਪਰਵਾਜ਼ ਹੈਗੀ ਵੀਰ ਜੀ ਦੀ, ਬਿਨਾਂ ਕੁਛ ਲਗਾਏ, ਬਿਨਾਂ ਕੁਛ ਖਾਧੇ ਪੀਤੇ।
ਇਹ ਵੀਰ ਜੀ ਹੁਣੀ ਕਹਿੰਦੇ ਆ ਕਿ ਪੰਜ ਵਜੇ ਤੱਕ, ਸਵੇਰੇ ਛੇ ਵਜੇ ਦਾ ਉਡਾਇਆ, ਸ਼ਾਮੀ ਪੰਜ ਵਜੇ ਤੱਕ ਉੱਡਿਆ ਆ ਕਬੂਤਰ ਬਿਨਾਂ ਨਸ਼ੇ ਤੋਂ। ਇਹ ਵੀਰ ਜੀ ਹੁਣੀ ਕਹਿੰਦੇ ਆ ਕਿ ਘਰ ਦਾ ਪੱਠਾ ਤਿਆਰ ਕੀਤਾ ਆ, ਘਰ ਦੀ ਬਰੀਡਿੰਗ ਆ ਇਹ। ਇਹ ਨਹੀਂ ਕਿ ਕਿਸੇ ਦੀ ਫੜਿਆ ਜਾਂ ਕਿਸੇ ਤੋਂ ਆਂਡੇ ਲੈ ਕੇ ਤਿਆਰ ਕੀਤਾ, ਇਦਾਂ ਦੀ ਕੋਈ ਗੱਲ ਨਹੀਂ ਆ।
ਇਹ ਨੌ ਨੰਬਰ ਕੜੀ
ਇਹ ਘਰ ਦੀ ਬਰੀਡ ਵੀਰ ਨੇ ਤਿਆਰ ਕੀਤੀ ਆ। ਤੇ ਵੀਰ ਜੀ, ਇਹ ਬਰੀਡ ਤਿਆਰ ਕਰਨ 'ਚ ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਟੋਟਲ?
ਇਹਨੂੰ ਭਾਈ ਲੱਗ ਹੀ ਗਿਆ, ਯਾਨੀ ਕਿ ਸਾਲ ਇੱਕ ਹੋ ਗਿਆ ਪੂਰਾ ਜੀ। ਸਾਲ ਦੇ ਵਿੱਚ ਪੂਰਾ ਵਧੀਆ ਪੱਠਾ ਨਿਕਲਿਆ ਜੀ, ਆਪਣੀ ਪ੍ਰਵਾਜ ਵਧੀਆ ਕੀਤੀ।
ਇੱਕ ਸਾਲ ਦੇ ਵਿੱਚ ਵੀਰ ਕਹਿੰਦਾ ਕਿ ਇਹਨੇ ਵਧੀਆ ਉਡਾਨ ਭਰੀ ਆ, ਵਧੀਆ ਚੰਗਾ ਉੱਡਿਆ ਆ। ਇੱਕ ਸਾਲ ਇਹਨੂੰ ਲੱਗ ਗਿਆ ਤਿਆਰ ਹੁੰਦਿਆਂ ਹੁੰਦਿਆਂ ਬੱਚੇ ਨੂੰ। ਬਾਕੀ ਵੀਰ ਜੀ, ਹੋਰ ਤੁਹਾਡੇ ਕੋਲ ਕਿੰਨੀਆਂ ਨਸਲਾਂ ਆ?
ਮੇਰੇ ਕੋਲ ਉਸਤਾਦ ਜੀ ਇਹਨਾਂ ਵਿੱਚ ਹੈਗੇ ਆ ਕਸਤੂਰੀ ਵੀ ਹੈਗੇ ਆ, ਕਸਤੂਰੀ ਦੇ ਨਾਲ ਕਮੱਗਰਾਂ ਕਬੂਤਰ ਹੈਗੇ ਨੀਲੇ।
ਠੀਕ ਹੈ, ਮੱਘਰ ਵਾਲੇ ਜਿਹੜੇ ਨੀਲੇ ਕਬੂਤਰ ਆ ਉਹ ਵਿਖਾ ਸਕਦੇ ਤੁਸੀਂ ਸਾਨੂੰ?
ਹਾਂਜੀ ਸਰ, ਵਿਖਾ ਸਕਦੇ
ਮੱਘਰ ਵਾਲੇ ਨੀਲੇ ਕਬੂਤਰਾਂ ਦੇ ਦਰਸ਼ਨ ਕਰਾਉਂਦੇ ਬਾਈ ਤੁਹਾਨੂੰ।
ਵੀਰ ਜੀ। ਆਪਣਾ ਆ ਗਿਆ ਕਮੱਗਰ ਮਾਦੀ, ਕਮੱਗਰਾਂ ਦਾ ਜੋੜਾ, ਜਿਹੜੇ ਵੀ ਲਾਲ ਡੋਰੇ ਦੇ ਕਮੱਗਰ ਲਾਲ ਅੱਖ ਦੇ।
ਅੱਖ ਨੇੜੇ ਕਰਕੇ ਦਿਖਾ ਦਿਓ।
ਹਾਂਜੀ, ਇਹ ਵੀਰ ਜੀ ਕਮੱਗਰ ਮਾਦੀ ਹੈਗੀ ਆ ਨੀਲਿਆਂ 'ਚ।
ਬਹੁਤ ਹੀ ਚੰਗੀ ਆ, ਚੰਗੀ ਉਡਾਨ ਦੀ ਆ। ਫਿਰ ਇਹ ਆ ਕਿ ਕਮੱਗਰ ਜਿਹੜੇ ਹੁੰਦੇ ਆ, ਕਾਫੀ ਬੇਲ ਇਹਨਾਂ ਦੀ ਬਹੁਤ ਜ਼ਿਆਦੀ ਆ। ਵੇਖੋ ਕਿੰਨਾ ਲੰਮਾ ਕਬੂਤਰ ਆ ਇਹ। ਅਰਕ ਬਰਾਬਰ ਕਰਕੇ ਦੇਖੋ, ਦੱਸਿਓ ਬਾਈ ਕਿੰਨਾ ਹੈ। ਆ ਦੇਖੋ ਬੇਲ, ਬੇਲ ਦੇਖੋ ਕਬੂਤਰ ਦੀ, ਸਭ ਤੋਂ ਵੱਧ ਬੇਲ ਵਾਲਾ, ਸਭ ਤੋਂ ਟੌਪ ਕੁਆਲਿਟੀ ਕਬੂਤਰ ਆ। ਹੋਰ ਵੀ ਜੀ ਆਪਣੇ ਕੋਲ ਕਿਹੜੀਆਂ ਨਸਲਾਂ ਆ?
ਆਪਣੇ ਕੋਲ ਵੀਰ ਜੀ ਜੌਂਸਰੇ ਗੋਲਡਨ ਕਬੂਤਰ ਹੈਗੇ ਵੀਰ ਜੀ, ਡੱਬ ਵਾਲਿਆਂ 'ਚ ਵੀ ਹੈਗੇ ਪਈ।
ਠੀਕ ਆ ਜੀ। ਤੇ ਆ ਜਿਹੜੇ
ਵੀਰ ਜੀ ਡੱਬ ਵਾਲੇ ਕਬੂਤਰ ਹੈਗੇ ਆਪਣੇ, ਤੇ ਉਹ ਡੱਬ ਵਾਲੇ ਸੇਬੇ ਵਾਲਿਆਂ 'ਚ ਡਿੱਬ ਵਾਲੇ ਜਿਹੜੇ ਆਉਂਦੇ।
ਇੱਧਰ ਇੱਧਰਲੀ ਸਾਈਡ ਆਓ ਵੀ ਜੀ, ਇੱਧਰਲੇ ਬੰਨੇ ਆ ਕੇ ਦਿਖਾਓ,
ਮੈਂ ਵੀਰ ਜੀ ਡੱਬ ਵਾਲਿਆਂ 'ਚ ਕਬੂਤਰ ਹੈਗਾ ਆਪਣਾ, ਆਹ ਕਬੂਤਰ ਡੱਬ ਵਾਲਿਆਂ 'ਚ,
ਨੇੜੇ ਕਰਕੇ ਅੱਖ ਦਿਖਾ ਦਿਓ
ਤੇ ਇਹ ਵਾਈਟ ਅੱਖ 'ਚ ਹੈਗਾ ਵਾ ਡੱਬ ਵਾਲੇ ਕਬੂਤਰ, ਪਿਓਰ ਵਾਈਟ।
ਵੀ ਜੀ। ਹੁਣ ਆਪਾਂ ਤੁਹਾਨੂੰ ਸਾਰੇ ਕਬੂਤਰਾਂ ਦੀ ਜਾਣਕਾਰੀ ਕਰਵਾਤੀ ਆ। ਫਿਲਹਾਲ ਵਿੱਚੋਂ ਕੋਈ ਇੱਕ ਦੋ ਰਹਿ ਗਏ ਹੋਣ ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਮਲਵਾਈ ਕਬੂਤਰ ਵੀ ਹੈਗੇ
ਤੇ ਬਾਕੀ ਵੀਰ ਜੀ, ਆਪਾਂ ਵੀਰ ਤੋਂ ਜਾਣਕਾਰੀ ਲਵਾਂਗੇ ਇਹਨਾਂ ਦੀਆਂ ਬਿਮਾਰੀਆਂ ਬਾਰੇ ਤੇ ਇਹਨਾਂ ਦੀ ਉਡਾਨ ਬਾਰੇ, ਨਸਲਾਂ ਬਾਰੇ ਤਾਂ ਤੁਹਾਨੂੰ ਪਹਿਚਾਣ ਕਰਵਾ ਹੀ ਦਿੱਤੀ ਹੈ ਕਿ ਕਿਹੜਾ ਕਿਹੜਾ ਕਬੂਤਰ ਕਿਹੜੀ ਕਿਹੜੀ ਨਸਲ ਦਾ ਹੁੰਦਾ ਆ। ਆਇਆ ਜੀ ਇੱਕ ਸੁਰਖੀ ਕਬੂਤਰੀ ਵੀਰ ਨੇ ਫੜੀ ਆ, ਇਹਦੇ ਬਾਰੇ ਪੁੱਛਦੇ ਆ।
ਵੀਰ ਜੀ। ਇਹ ਹੈਗੀ ਹੈ ਮਲਵਾਈ ਕਬੂਤਰੀ ਹੈਗੀ ਮਲਵੈਣ, ਮਾਲਵੇ 'ਚ ਆਈ ਹੈਗੀ ਵੀਰ ਜੀ। ਇਹ ਆਪਾਂ ਮਾਲਵੇ 'ਚ ਲੈ ਕੇ ਆਂਦੀ ਹੈ। ਇਹਦੀ ਪ੍ਰਵਾਜ ਬਹੁਤ ਵਧੀਆ। ਇਹਦੇ ਪਰਸੋਂ ਹੀ ਡਾਰ ਹੈਗੀ ਸੀ, ਛੇ ਵਜੇ ਡਾਰ ਕੀਤੀ ਇਹਨੇ ਮਾਦੀ ਨੇ।
ਬਾਈ, ਜਦੋਂ ਪਹਿਲੀ ਵਾਰੀ ਬੱਚਾ ਘਰੇ ਤਿਆਰ ਕਰਕੇ ਉਡਾਈਦਾ ਆ ਤੇ ਉਹ ਕਿੱਥੋਂ ਪਤਾ ਲੱਗਦਾ ਹੈ ਕਿ ਉਹ ਕਿੰਨਾ ਉੱਡੇਗਾ?
ਉਸਤਾਦ ਜੀ ਹੁਣ ਇਹ ਤੇ ਉਡਾਨ 'ਚ ਪਤਾ ਲੱਗਦਾ ਵਾ, ਜਿਹੜਾ ਉਡਾਨ ਵਧੀਆ ਕਰੇਗਾ, ਜਿਹੜਾ ਫਿਰੂਗਾ ਵਧੀਆ, ਆਸੇ ਪਾਸੇ ਜਾਏਗਾ, ਉਹ ਸਭ ਤੋਂ ਵਧੀਆ। ਬੈਰੀ ਤੋਂ ਬਚਾ ਜਿਹੜਾ ਤੇਜ਼ ਉੱਡੂਗਾ ਉਹ ਤਾਂ ਬੈਰੀ ਤੋਂ ਬਚਾ ਰਹਿੰਦਾ, ਜਿਹੜਾ ਨੋਰਮਲ ਉੱਡਦਾ ਵਾ ਉਹਨੂੰ ਬੈਰੀ ਛੇਤੀ ਪੈਂਦੀ ਆ, ਕਿਉਂਕਿ ਉਹਨਾਂ ਕੋਲ ਉੱਡਿਆ ਨਹੀਂ ਜਾਂਦਾ ਪੂਰਾ ਕ੍ਰੋਸ ਨਹੀਂ, ਕਿਉਂਕਿ ਬੈਰੀ ਤੇਜ਼ ਹੁੰਦੀ ਥੋੜ੍ਹੀ ਜਿਹੀ।
ਜਿਹੜੇ ਬਾਈ ਕਹਿੰਦੇ ਮਲਵਈ ਕਬੂਤਰ ਹੁੰਦੇ ਆ, ਉਹ ਘਰ ਦੇ ਨੇੜੇ ਨੇੜੇ ਹੀ ਉੱਡਦੇ ਆ, ਤੇ ਉਹਨਾਂ ਦਾ ਕੀ ਮਤਲਬ, ਉਹਨਾਂ ਨੂੰ ਫਿਰ ਬੈਰੀ ਵੱਧ ਪੈਂਦੀ ਹੋਏਗੀ?
ਉਹਨਾਂ ਨੂੰ ਬੈਰੀ ਉਸਤਾਦ ਜੀ ਨਹੀਂ ਵੱਧ ਨਹੀਂ ਪੈਂਦੀ, ਜਿੱਦਾਂ ਨੋਰਮਲ ਰਹਿੰਦੇ ਥੱਲੇ। ਇਹਨਾਂ ਦੀ ਬੈਰੀ ਐ ਕਰਕੇ ਨਹੀਂ ਪੈਂਦੀ ਵੀ ਇਹ ਵੇਖ ਕੇ ਪਹਿਲੋਂ ਚੈਂਟ ਹੋ ਜਾਂਦੇ ਆ ਨੀਵੇਂ ਵਾਲੇ ਜਿਹੜੇ, ਉਹ ਪਹਿਲੋਂ ਭੱਜ ਨੱਠ ਕਰ ਲੈਂਦੇ ਆ। ਜਿਹੜੇ ਬੰਦੀ ਬੜੇ ਹੁੰਦੇ ਆ ਉਹਨਾਂ ਨੂੰ ਬੈਰੀ ਜ਼ਿਆਦਾ ਛੇਤੀ ਪੈਂਦੀ, ਕਿਉਂਕਿ ਉੱਤੋਂ ਸ਼ੂਟ ਵੱਜਦੀ ਬੈਰੀ ਦੀ, ਫਿਰ ਉਹਨਾਂ ਦੀ ਰਫ਼ਤਾਰ ਤੇਜ਼ ਹੋ ਜਾਂਦੀ ਨਾਲ ਹੀ।
ਨਸਲੀ ਕਬੂਤਰ ਜ਼ਿਆਦਾ ਉੱਡਦਾ ਕਿ ਦੇਸੀ ਕਬੂਤਰ ਜ਼ਿਆਦਾ ਉੱਡਦੇ ਆ?
ਉੜਦੇ ਦੋਨੋਂ ਵਧੀਆ ਭਾਈ, ਸ਼ਾਮ ਤੱਕ ਪ੍ਰਵਾਜ ਦੋਨੋਂ ਦੀ ਹੈਗੀ ਆ, ਕਿਉਂਕਿ ਜਿਹੜੇ ਦੇਸੀ ਕਬੂਤਰ ਜ਼ਿਆਦਾ ਕਰੀਬ ਟੈਡੀ ਉੱਡਦੇ ਜ਼ਿਆਦਾ ਸ਼ਾਮ ਤੱਕ, ਗੋਲਡਨ ਟੈਡੀ।
ਗੋਲਡਨ ਟੈਡੀ ਸ਼ਾਮ ਤੱਕ ਜ਼ਿਆਦਾ ਉੱਡਦੇ ਆ।
ਗੋਲਡ। ਹਾਂ।
ਠੀਕ ਹੈ ਵੀਰ ਜੀ, ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਆਪਾਂ ਤੁਹਾਨੂੰ ਕਬੂਤਰਾਂ ਦੀ ਬਿਮਾਰੀ ਬਾਰੇ ਦੱਸਦੇ ਹਾਂ ਦੂਜੀ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।